ਹੁਣ ਜਦ ਮੈਂ ਘਰੋਂ ਨਿਕਲਿਆ ਤੇ ਮੈਨੂੰ ਐਂ ਲੱਗਿਆ ਮੇਰਾ ਪੋਤਾ ਕਿਤੇ ਉਹਨੂੰ ਕੁਝ ਹੋ ਨਾ ਜਾਵੇ।
ਹੂੰ
ਮੈਂ ਉਸੇ ਸਪੀਡ ਨਾਲ ਭੱਜਿਆ, ਮੈਂ ਉਦਾਂ ਹੀ ਗਿਰਿਆ, ਮੇਰੇ ਸੱਟ ਵੱਜੀ, ਮੈਂ ਬਰਫ਼ 'ਚ ਗਿਰਿਆ, ਮੈਂ ਤਿਲਕ ਕੇ ਗਿਰਿਆ। ਮੈਂ ਕਿਹਾ ਕੈਮਰਾ ਬੰਦ ਨਾ ਕਰਿਓ ਟਿਲ ਆਈ ਰੀਚਡ ਹਿਮ। ਜਦ ਬੈਠਾ, ਜਦ ਤੱਕ ਤੀਰ ਸੀਨੇ 'ਚ ਨਾ ਨਾ ਲੱਗੇ ਤੇ ਲਹੂ ਨਾ ਨਿਕਲੇ, ਤਦ ਤੱਕ ਜ਼ਿੰਦਗੀ 'ਚ ਸਵਾਦ ਨਹੀਂ ਆਉਂਦਾ। ਗੁਰੂ ਸਾਹਿਬ ਵੀ ਕਹੇ ਸੀ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ।
ਹੂੰ ਹਾਂ
ਲਾ ਤਗੜਾ ਹੋ ਜਾ ਹੁਣ ਭਾਈ। ਨਾ ਤਾਂ ਆਪਣਾ ਕੋਈ ਦਿਖਿਆ, ਨਾ ਘਰ ਕੋਈ ਦਿਖਿਆ, ਸਾਰੇ ਦਿਖੇ ਤਾਂ ਬੇਗਾਨੇ ਦਿਖੇ। ਜਿਹੜੇ ਬੰਦੇ ਇਸ ਪੰਜਾਬ ਨੂੰ ਛੱਡ ਕੇ ਮੇਰੇ ਪੁੱਤਰ ਜੀ ਬਾਹਰ ਗਏ ਨੇ, ਉਹਨਾਂ ਨੇ ਉਹ ਗੁਨਾਹ ਕੀਤਾ ਜਿਹੜਾ ਗੁਨਾਹ ਰੱਬ ਨੇ ਨਰਕਾਂ 'ਚ ਪਾ ਕੇ ਵੀ ਮਾਫ ਨਹੀਂ ਕਰਦਾ। ਮਾਈਨਸ ਪੈਂਤੀ ਡਿਗਰੀ 'ਚ ਸ਼ੂਟ ਹੋ ਰਿਹਾ
ਜੀ।
ਮੈਨੂੰ ਆ ਕੇ ਬਲਰਾਜ ਕਹਿੰਦਾ ਜੀ ਕਿ ਬਾਪੂ ਜੀ ਤੁਸੀਂ ਬਰਫ਼ 'ਚ ਭੱਜਣਾ ਕਿਉਂਕਿ ਪੋਤਾ ਰਹਿ ਗਿਆ ਸਕੂਲ ਤੇ ਤੁਹਾਨੂੰ ਹੁਣ ਪਤਾ ਲੱਗਿਆ ਲੇਟ ਹੋ ਗਿਆ ਤਾਂ ਬਰਫ਼ ਪੈ ਰਹੀ ਹੈ ਤਾਂ ਤੁਸੀਂ ਉਹ ਸਭ ਕੁਝ ਛੱਡ ਕੇ ਨੰਗੇ ਪੈਰ ਭੱਜਣਾ ਹੈ, ਬਾਰਿਸ਼ ਪੈ ਰਹੀ ਹੈ ਤੇ ਸ਼ੂਟਿੰਗ ਕਰਨੀ ਹੈ।
ਹੂੰ ਹੂੰ
ਮੈਂ ਕਿਹਾ ਚੱਲ ਬਈ। ਹੁਣ ਜਦ ਮੈਂ ਘਰੋਂ ਨਿਕਲਿਆ ਤੇ ਮੈਨੂੰ ਐਂ ਲੱਗਿਆ ਮੇਰਾ ਪੋਤਾ ਕਿਤੇ ਉਹਨੂੰ ਕੁਝ ਹੋ ਨਾ ਜਾਵੇ।
ਹੂੰ
ਮੈਂ ਉਸੇ ਸਪੀਡ ਨਾਲ ਭੱਜਿਆ, ਮੈਂ ਉਦਾਂ ਹੀ ਗਿਰਿਆ, ਮੇਰੇ ਸੱਟ ਵੱਜੀ, ਮੈਂ ਬਰਫ਼ 'ਚ ਗਿਰਿਆ, ਮੈਂ ਤਿਲਕ ਕੇ ਗਿਰਿਆ। ਮੈਂ ਕਿਹਾ ਕੈਮਰਾ ਬੰਦ ਨਾ ਕਰਿਓ ਟਿਲ ਆਈ ਰੀਚਡ ਹਿਮ। ਜਦ ਬੈਠਾ ਬਰਫ਼ ਤੇ, ਉਹਦਾ ਜਿਹੜਾ ਇੰਪੈਕਟ ਹੈ ਕਿ ਹਾਏ ਮੇਰਾ ਪੋਤਾ, ਉਹ ਸ਼ਾਲ ਚੱਕ ਕੇ ਜੈਕਟ ਲਾ ਕੇ ਉਹਨੂੰ ਦੇਖ ਕੇ ਗਲੇ ਨਾਲ ਲਾਉਂਦਾ ਨਾ, ਉਹ ਤੁਸੀਂ ਸੀਨ ਦੇਖਿਓ, ਆਇਆ ਨਹੀਂ ਟ੍ਰੇਲਰ 'ਚ, ਥੋੜਾ ਜਿਹਾ ਹੀ ਹੈ। ਜਦ ਉਹਨੂੰ ਗਲੇ ਨਾਲ ਲਾਉਂਦਾ ਦੁਨੀਆ ਉੱਥੇ ਭੁੱਬਾ ਮਾਰੂਗੀ, ਕਿਉਂਕਿ ਉਹ ਜਿਹੜਾ ਇੰਪੈਕਟ ਇਦਾਂ ਫੀਲ ਹੋਇਆ ਕਿ ਮੇਰਾ ਆਪ ਦਾ ਬੱਚਾ ਉੱਥੇ ਬਰਫ਼ ਦੇ ਵਿੱਚ ਕਿਤੇ ਮਰ ਨਾ ਗਿਆ ਹੋਵੇ।
ਮੈਂ ਇੱਕ ਇਜਾਜ਼ਤ ਹੋਵੇ ਤਾਂ ਪੁੱਛਾਂ ਪੁੱਛ ਤੇ ਮੈਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਵੇਂ ਤੁਸੀਂ ਹਰ ਜੱਫੀ ਨੂੰ ਤਰਸੇ ਹੋ, ਯੁਵੀ ਦੀ ਜੱਫੀ ਨੂੰ ਤਰਸੇ ਹੋ, ਪੋਤੇ ਦੀ ਜੱਫੀ ਨੂੰ ਤਰਸੇ ਹੋ, ਤਾਂ ਇਹ ਫਿਲਮ ਮੈਨੂੰ ਐ ਲੱਗ ਰਿਹਾ ਸੀ ਜਿਵੇਂ ਤੁਹਾਡੇ ਨਾਲ ਨਾਲ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਚੱਲ ਰਹੀ ਹੋਵੇ ਵੀ ਅੱਜ ਜਦੋਂ ਯੋਗਰਾਜ ਜੀ ਦਾ ਐਡਾ ਨਾਮ ਆ, ਯੁਵਰਾਜ ਦਾ ਐਡਾ ਨਾਮ ਆ, ਤੇ ਜੇ ਉਹ ਕਿਤੇ ਇਕੱਠੇ ਇੱਕ ਛੱਤ ਥੱਲੇ ਹੁੰਦੇ ਤਾਂ ਉਹ ਲੱਗਦਾ ਨਹੀਂ ਹੈਗਾ ਵੀ ਉਹ ਸਾਰਾ ਕੁਝ।
ਜੋ ਤੁਹਾਡਾ ਦਿਲ ਕਰਦਾ ਪਿਆ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜੇ ਤੂੰ ਘਰ ਛੱਡ ਕੇ ਨਾ ਜਾਂਦਾ ਮੈਂ ਚੰਦ ਤੇ ਕੋਠੀ ਪਾ ਦਿੰਦਾ।
ਕੀ ਬਾਤ।
ਪੁੱਤ ਬਹੁਤ ਵੱਡੀ ਚੀਜ਼ ਹੁੰਦਾ। ਜਦ ਪੁੱਤ ਦਾ ਮੋਢਾ ਬਾਪ ਦੇ ਮੋਢੇ ਨਾਲੋਂ ਅਲੱਗ ਹੁੰਦਾ ਨਾ ਤੇ ਪਿਓ ਮਰ ਜਾਂਦਾ। ਪਰ ਮੈਂ ਉਹ ਬਾਪ ਨਹੀਂ ਜਿਹਨੂੰ ਦੁਨੀਆ ਦੀ ਕੋਈ ਤਾਕਤ ਮਾਰ ਸਕੇ ਜਾਂ ਸਿੱਟ ਸਕੇ।
ਹੂੰ
ਮੇਰਾ ਪਰਵਰਦਗਾਰ ਐਡਾ ਤਕੜਾ ਹੈ ਕਿ ਜਦ ਜਦ ਵੀ ਮੈਨੂੰ ਆਪਣਿਆਂ ਨੇ ਸਿੱਟਿਆ ਮੈਂ ਉੱਭਰ ਕੇ ਆਇਆ, ਕਿਉਂਕਿ ਮੇਰੇ ਆਲੇ ਦੁਆਲੇ ਸ਼ਹੀਦਾਂ ਦਾ ਪਹਿਰਾ ਹੈ, ਬਾਬਾ ਦੀਪ ਸਿੰਘ ਜੀ ਦਾ ਪਹਿਰਾ ਹੈ, ਅਕਾਲ ਪੁਰਖ ਦਾ ਥਾਪੜਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮੇਰੇ ਅੰਗ ਸੰਗ ਨੇ।
ਹੂੰ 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 ਹੂੰ
ਇਹ ਮੇਰਾ ਪਰਿਵਾਰ ਹੈ। ਮੇਰੇ ਵੱਡ ਵਡੇਰੇ ਗੁਰੂ ਨਾਨਕ ਦੇਵ ਜੀ ਦਸ ਗੁਰੂ, ਮੇਰਾ ਪਰਿਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੇਰਾ ਪਰਿਵਾਰ ਸ਼ਹੀਦ ਸਿੰਘ, ਮੇਰਾ ਪਰਿਵਾਰ ਬਾਬਾ ਦੀਪ ਸਿੰਘ ਜੀ, ਮੇਰਾ ਬਾਪੂ ਤੇ ਅਕਾਲ ਪੁਰਖ ਦਾ ਮੈਂ ਪੁੱਤਰ, ਤੇ ਸਾਰੇ ਬ੍ਰਹਮੰਡਾਂ ਦਾ ਮੈਂ ਮਾਲਕ ਹਾਂ, ਤਾਂ ਸਾਰੇ ਉਹਦੇ ਪੁੱਤਰ ਨੇ।
ਹੂੰ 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 ਹੂੰ
ਲੇਕਿਨ ਦੁਨਿਆਵੀ ਤੌਰ ਤੇ
ਜੀ ਹੂੰ
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅੱਖ 'ਚ ਹੰਝੂ ਨਹੀਂ ਆਇਆ।
ਹੂੰ
ਉਹ ਖੁਦਾ ਦਾ ਰੂਪ ਸੀ, ਸਭ ਕੁਝ ਵਾਰਤਾ।
ਹੂੰ
ਮੈਂ ਰੋਇਆ ਜ਼ਰੂਰ, ਪਰ ਮੈਂ ਹੰਝੂ ਕਦੇ ਦੁਨੀਆ ਨੂੰ ਨਹੀਂ ਦਿਖਾਏ।
ਠੀਕ।
ਉਹ ਕੈਂਸਰ ਦਾ ਮਰੀਜ਼ ਹੋਇਆ, ਮੈਂ ਕਿਹਾ ਬਾਪੂ ਤੁਰਲਾ ਰਹਿ ਗਿਆ, ਦੇਖੀਂ ਕਿਤੇ। ਬਾਪੂ ਕਹਿੰਦਾ ਫਿਕਰ ਨਾ ਕਰ, ਇਹਨੂੰ ਕੈਂਸਰ ਦੇ ਕੇ ਵੀ ਵਡਿਆਈ ਦੇਊਂਗਾ।
ਹੂੰ
ਖੇਡਿਆ। ਲੇਕਿਨ ਹਾਂ, ਇੱਕ ਇਨਸਾਨ, ਹੁਣ ਆਪਾਂ ਬਾਡੀ 'ਚ ਆ ਜਾਈਏ, ਜਦ ਆਪਾਂ ਸਰੀਰ 'ਚ ਆ ਜਾਂਦੇ ਹਾਂ ਨਾ, ਫੇਰ ਦਰਦ ਹੁੰਦਾ, ਫੇਰ ਦੁੱਖ ਹੁੰਦਾ, ਅਦਰਵਾਈਜ਼ ਕੋਈ ਗੱਲ ਨਹੀਂ।
ਬਿਲਕੁਲ ਜੀ। ਹੂੰ
ਰੱਬ ਨੇ ਜਿਹਨੂੰ ਜੱਫੀ ਪਾਉਣੀ ਹੁੰਦੀ ਘੁੱਟ ਕੇ, ਉਹਨੂੰ ਪਹਿਲਾਂ ਸਾਰੀ ਦੁਨੀਆ ਤੋਂ ਅਲੱਗ ਕਰਦਾ।
ਠੀਕ।
ਰਿਸ਼ਤੇ ਨਾਤੇ, ਪਿਓ ਪੁੱਤਰ ਧੀ ਭੈਣ, ਉਹ ਅੱਡ ਕਰਕੇ ਫਿਰ ਉਹਨੂੰ ਕਹਿੰਦਾ ਲੈ ਆ ਮੇਰੀ ਗੋਦ 'ਚ।
ਹੂੰ।